ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਇੱਕ ਇਦਾਂ ਦਾ ਨਜ਼ਾਰਾ ਦਿਖਾਲਣ ਲੱਗੇ ਆ ਵੀ ਬੀਬੀਆਂ ਭੈਣਾਂ ਆਪਣੀਆਂ ਘਰੇ ਬੈਠੀਆਂ ਉਡੀਕਦੀਆਂ ਰਹਿੰਦੀਆਂ ਇਹਨਾਂ ਨੂੰ ਵੀ ਕਦੋਂ ਆਉਂਦੇ ਆ, ਤੇ ਜਦੋਂ ਇਹ ਹੋਕਾ ਦਿੰਦੇ ਆ ਤੇ ਨਾਲ ਹੀ ਸਾਰੇ ਉਦੋਂ ਹੀ ਨਿਕਲ ਜਾਂਦੇ ਆ ਵੀ ਭਾਈ ਆ ਗਏ ਭਾਈ ਸਾਗ ਤਾਜ਼ਾ ਲੈ ਕੇ। ਸੋ ਆਜੋ ਅੱਜ ਸਾਗ ਤਾਜ਼ਾ ਜਿਹੜਾ ਆ ਦੇਖੋ ਖੱਤੇ 'ਚ ਖੜੇ ਆ ਤੇ ਵੀਰ ਨਾਲ ਨਾਲ ਸਾਗ ਤੋੜਦੇ ਆ ਤੇ ਨਾਲ ਨਾਲ ਤੁਹਾਨੂੰ ਦਿਖਾਲਦੇ ਆ ਗੱਲਬਾਤ, ਤੇ ਆਜੋ ਦੇਖੀਏ। ਆਹ ਦੇਖੋ ਜੀ, ਆਹ ਖੱਤਾ ਆ, ਆਹ ਆਪਣਾ ਖੱਤਾ ਆ ਖੂਹ ਦੇ ਲਾਗੇ, ਤੇ ਆ ਵੀਰ ਇੱਧਰ ਸਾਗ ਤੋੜਦੇ ਆ, ਇਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ। ਆ ਦੇਖੋ ਇਦਾਂ ਇਹਨਾਂ ਨੇ ਗੁੱਛੀਆਂ ਬਣਾ ਲਈਆਂ ਆ ਤੇ ਆ ਗੁੱਛੀਆਂ ਬਣਾ ਕੇ ਲਾਗੇ ਪਰਾਲੀ ਰੱਖੀ ਆ, ਤੇ ਵੀਰ ਹੁਣਾਂ ਨੂੰ ਮੈਂ ਦੇ ਪੁੱਛਦੇ ਆ ਵੀ ਕਿੰਨਾ ਕੁ ਚਿਰ ਮਿਹਨਤ ਕਰਦੇ ਆ, ਕਿੱਦਾਂ ਲੈ ਕੇ ਆਉਂਦੇ। ਕਈ ਕਹਿੰਦੇ ਵੀ ਗੰਦੇ ਪਾਣੀ ਦਾ ਸਾਗ ਲੈ ਕੇ ਆਉਂਦੇ ਆ, ਉਹ ਵੀ ਜਿੱਦਾਂ ਮਤਲਬ ਇਹਨਾਂ ਨਾਲ ਗੱਲਬਾਤ ਕਰਦੇ ਆ। ਅਹ ਭਾਜੀ।
ਹਾਂਜੀ ਭਾਜੀ।
ਇਹ ਤੁਹਾਡਾ ਪਿੰਡ ਕਿਹੜਾ ਪਹਿਲਾਂ ਤਾਂ ਇਹ ਦੱਸੋ।
ਪਿੰਡ ਭਾਈ ਸਾਡਾ ਭੁੱਡ ਸਪਰਾਈ।
ਤੇ ਕਿੰਨਾ ਚਿਰ ਹੋ ਗਿਆ ਸਾਗ ਦਾ ਕੰਮ ਕਰਦੇ ਨੂੰ?
ਸਾਗ ਭਾਈ ਸਾਨੂੰ ਹੋ ਗਿਆ ਵੇਚਦੇ ਤੀਹ ਸਾਲ ਹੋ ਚੱਲੇ ਭਾਈ।
ਤੇ ਉਮਰ ਕਿੰਨੀ ਭਰਾ ਤੇਰੀ?
ਉਮਰ ਹੈਗੀ ਚਾਲੀ ਸਾਲ ਦੀ ਭਾਈ।
ਮਤਲਬ ਦਸਾਂ ਸਾਲਾਂ ਦਾ ਹੀ ਯਾਰ, ਦਸਾਂ ਸਾਲਾਂ ਦੇ ਨਿਆਣੇ ਦਾ ਤੂੰ ਨੱਕ ਨਹੀਂ ਸੁਣਕਣਾ ਆਉਂਦਾ ਤੂੰ ਉਦੋਂ।
ਦਸਾਂ ਦਾ ਨਹੀਂ ਭਾਈ, ਲੱਪੇ ਹੀ ਸਾਗ ਵੇਚਣ ਹੀ ਲੱਗ ਪਏ ਭਾਜੀ ਅਸੀਂ। ਵੇਚਿਆ ਸਾਗ, ਸ਼ੁਰੂ ਤੋਂ ਸਾਗ ਹੀ ਵੇਚਿਆ।
ਤੇ ਪਹਿਲਾਂ ਪਾਪਾ ਵੀ ਵੇਚਦਾ ਹੁੰਦਾ ਸੀ?
ਪਾਪਾ ਸਾਡਾ ਵੇਚਦਾ ਰਿਹਾ ਸਾਗ, ਉਹਨੇ ਸਿਖਾਇਆ ਸਾਨੂੰ ਸਭ ਕੁਝ। ਇਹ ਸਾਡੇ ਬਾਪੂ ਬਾਪੂ ਦੀਆਂ ਹੀ ਮਿਹਰਬਾਨੀਆਂ ਆ।
ਅੱਛਾ, ਤੇ ਬਾਪੂ ਤੋਂ ਕੌਣ ਲਿਆ ਆ?
ਬਾਪੂ ਤੋਂ ਬਾਅਦ ਉਸਤਾਦ ਬਾਪੂ ਆ।
ਉਸਤਾਦ ਬਾਪੂ ਆ ਤੇਰਾ। ਤੇ ਭਾਜੀ ਕਿੰਨੇ ਵਜੇ ਸਵੇਰ ਨੂੰ ਉੱਠ ਖੜਦੇ ਆ?
ਅਸੀਂ ਭਾਜੀ ਪੰਜ ਵਜੇ ਉੱਠ ਖੜਦੇ ਆ।
ਤੇ ਤੁਹਾਡੀ ਰੋਜ਼ ਦੀ ਰੂਟੀਨ ਕੀ ਆ, ਸਵੇਰ ਨੂੰ ਪੰਜ ਵਜੇ ਉੱਠ ਕੇ ਕੀ ਕਰਦੇ ਆ?
ਤੀਨ ਭਾਜੀ ਅਸੀਂ ਆਪਣਾ ਚਾਹ ਪਾਣੀ ਪੀਣਾ, ਮੂੰਹ ਹੱਥ ਧੋਣਾ ਆ, ਧੋ ਕੇ ਮੱਥਾ ਟੇਕ ਕੇ ਤਾਂ ਸਾਗ ਸੂਗ ਪਾਉਣਾ, ਸਾਗ ਪਾ ਕੇ ਆਪਣਾ ਛੇ ਵਜੇ ਨਿਕਲ ਜਾਈਦਾ ਸੀ ਘਰੋਂ।
ਹਾਂਜੀ, ਮਤਲਬ ਜਦੋਂ ਲੋਕ ਰਜਾਈਆਂ 'ਚ ਵੜੇ ਹੁੰਦੇ ਆ ਉਦੋਂ ਤੁਸੀਂ ਘਰਾਂ 'ਚੋਂ ਨਿਕਲ ਜਾਂਦੇ ਆ?
ਨਿਕਲ ਜਾਂਦੇ, ਸਾਡੇ ਮੋਟਰਸਾਈਕਲ ਰੋਡਾਂ ਤੇ ਹੁੰਦੇ, ਲੋਕ ਰਜਾਈਆਂ 'ਚ ਹੁੰਦੇ ਆ, ਰਜਾਈਆਂ 'ਚ।
ਲੋਕ ਰਜਾਈਆਂ 'ਚ ਹੁੰਦੇ ਆ ਨਾ। ਤੇ ਫੇਰ ਤੁਸੀਂ ਇੱਕ, ਇਹ ਕਿੰਨੇ ਵਜੇ ਤੱਕ ਵੇਚਦੇ ਆ ਸਾਗ?
ਇਹ ਭਾਜੀ ਵਿ- ਵਿਕ ਜਾਵੇ ਤਾਂ ਸਾਡਾ ਗਿਆਰਾਂ ਬਾਰਾਂ ਵਜੇ ਤੇ ਵੀ ਵਿਕ ਜਾਵੇ, ਵਿਕਣ ਨੂੰ ਤਿੰਨ ਵੀ ਵੱਜ ਜਾਂਦੇ ਆ, ਤਿੰਨ ਤਾਂ ਪੱਕੇ ਹੀ ਆ।
ਤੇ ਫੇਰ ਤਿੰਨ ਵਜੇ ਤੋਂ ਬਾਅਦ ਫੇਰ ਕੀ ਕਰਦੇ ਆ?
ਤਿੰਨ ਵਜੇ ਤੋਂ ਬਾਅਦ ਭਾਜੀ ਫੇਰ ਦੁਬਾਰਾ ਆਣ ਕੇ ਤੋੜਨਾ ਸਵੇਰ ਲਈ।
ਅੱਛਾ,
ਹਾਂਜੀ, ਫੇਰ ਸਵੇਰ ਲਈ ਫਿਕਰ ਹੁੰਦਾ, ਸਵੇਰ ਨੂੰ ਲੈ ਕੇ ਜਾਣਾ ਇਹਨੂੰ।
ਮਤਲਬ ਸ਼ਾਮ ਤੱਕ ਉਹ ਚਾਰ ਪੰਜ ਘੰਟੇ ਲਾਉਣੇ ਆ ਨਾ।
ਹਾਂਜੀ, ਹੋਰ ਪੰਜ ਵਜੇ।
ਯਾਰ ਬੜੀ ਮਿਹਨਤ ਕਰਦੇ ਤੁਸੀਂ, ਬੜੇ ਹਾਰਡ ਵਰਕ ਕਰਦੇ ਆ ਭਰਾ। ਆ ਇੱਧਰ ਇੱਕ ਉਹ ਭਾਜੀ ਆ ਤੇ ਇੱਧਰ ਇੱਕ ਇਹ ਭਾਜੀ ਆ।
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਆ ਦੇਖੋ ਗੰਦਲਾਂ ਕਿੰਨੀਆਂ ਸੋਹਣੀਆਂ। ਭਾਜੀ ਇਹਦਾ ਰੇਟ ਕਿੰਨਾ ਆ?
ਰੇਟ ਭਾਜੀ ਇਸ ਟਾਈਮ ਥੋੜਾ ਜਾ ਰਿਹਾ, ਵੀਹ ਰੁਪਏ ਕਿਲੋ ਜਾ ਰਿਹਾ ਇਹ, ਵੀਹ ਰੁਪਏ ਕਿਲੋ ਜਾ ਰਿਹਾ।
ਵੀਹ ਰੁਪਏ ਕਿਲੋ। ਤੇ ਮਾੜਾ
ਉਹਦਾ ਸਾਗ ਹੀ ਚਾਲੀ ਰੁਪਏ ਕਿਲੋ ਵਾਲਾ ਸਾਗ ਜਿਹੜਾ ਇਸ ਟਾਈਮ ਵੀਹ ਰੁਪਏ ਜਾ ਰਿਹਾ।
ਕਾਰਨ ਕੀ ਹੈ ਇਹਦਾ ਬਈ?
ਕਾਰਨ ਭਾਜੀ ਆ ਸਬਜ਼ੀਆਂ ਸਸਤੀਆਂ ਹੋਈਆਂ, ਗੋਭੀਆਂ ਸਸਤੀਆਂ ਹੋਈਆਂ ਹੋਈਆਂ, ਉਹਦਾ ਕਾਰਨ ਕਰਕੇ
ਤੇ ਪ- ਪਰ ਜਿਹੜੇ ਆਮ ਲੋਕ ਆ ਉਹ ਤਾਂ ਕਹਿ ਦਿੰਦੇ ਚਲੋ ਸਾਡਾ ਫਾਇਦਾ ਹੁੰਦਾ ਨਾ ਵੀ ਚੀਜ਼ ਸਸਤੀ ਮਿਲਦੀ ਆ, ਪਰ ਤੇ ਤੁਹਾਨੂੰ ਵੀ ਫਿਰ ਮੋਹਰੇ ਸਸਤੀ ਮਿਲਦੀ ਹੋਣੀ ਜੇ ਮੋਹਰੇ ਸਸਤੀ ਵਿਕਦੀ।
ਸਸਤੀ ਮਿਲਦੀ ਹੈ। ਅਸੀਂ ਭਾਜੀ ਖਰੇ ਖੇਤ ਜਿੱਦਾਂ ਖੇਤ ਲੈ ਲਈਦੇ ਆ, ਖਰੇ ਖੇਤਾਂ ਦਾ ਸੌਦਾ ਕਰ ਲਈਦਾ ਹੈ, ਮੁੜ ਕੇ ਤੋੜ ਕੇ ਵੇਚੀਦਾ ਆਪ।
ਅੱਛਾ, ਮਤਲਬ ਜਿੰਨੇ ਵੀ ਮਿਹਨਤ ਆ ਤੁਹਾਡੀ, ਜਿੰਨੇ ਤੋੜ ਕੇ ਵੇਚ ਲਿਆ ਵੇਚ ਲਿਆ ਨਾ।
ਹਾਂਜੀ ਨਹੀਂ ਹਾਂਜੀ, ਮਿਹਨਤ ਭਾਜੀ, ਮਿਹਨਤ ਤਾਂ ਬਹੁਤ ਜ਼ਿਆਦਾ ਹੈ। ਮਿਹਨਤ ਜੇ ਸਾਗ ਦੀ ਆਮ ਬੰਦੇ ਦਾ ਕੰਮ ਨਹੀਂ ਕਰਨਾ।
ਸਾਗ ਹਰੇਕ ਬੰਦਾ ਨਹੀਂ ਵੇਚ ਸਕਦਾ ਨਾ।
ਹਾਂਜੀ,
ਸਪਰਾਵਾਂ ਵਾਲੇ ਤਾਂ ਉੱਦਾਂ ਵੀ ਸਾਗ ਵੇਚਣ 'ਚ ਮਸ਼ਹੂਰ ਆ।
ਸਪਰਾਵਾਂ ਸਪਰਾਵਾਂ ਵਾਲੇ ਮਸ਼ਹੂਰ ਆ ਜੀ। ਹਾਂਜੀ, ਸਾਰਾ ਸਾਡਾ ਪਿੰਡ ਹੀ ਵੇਚਦਾ ਸਾਗ, ਸਾਰਾ ਪਿੰਡ ਹੀ।
ਹੂੰ, ਸਾਰਾ ਪਿੰਡ ਹੀ।
ਆ ਸਾਰੇ ਜਲੰਧਰ ਨੂੰ ਜਿਹੜਾ ਸਾਗ ਜਾਂਦਾ ਆ ਵੀ ਆ ਸਪਰਾਵਾਂ ਪਿੰਡ ਚੋਂ ਜਾਂਦਾ, ਇਹ ਤੋੜ ਕੇ ਲਿਆਂਦੇ ਆਲੇ ਦੁਆਲਿਓਂ।
ਘੱਟੋ ਘੱਟ ਨਹੀਂ ਸੌ ਬੰਦਾ, ਸੌ ਬੰਦਾ ਯਾਨੀ ਖਾਣਾ ਹੋਣਾ ਸਾਗ ਵਾਲਾ ਜੀ, ਪੂਰਾ ਸੌ ਬੰਦਾ ਸਾਡੇ ਪਿੰਡ ਦਾ ਜਿਹੜਾ ਸਾਗ ਵੇਚਦਾ।
ਸੌ ਬੰਦਾ ਇਹ ਸਾਗ ਵੇਚਣ ਵਾਲਾ, ਇੱਕ ਬੰਦਾ ਪੰਜ ਪਿੰਡ ਕਵਰ ਕਰਦਾ, ਪੰਜ ਸੌ ਪਿੰਡ ਤੇ ਤੁਸੀਂ ਕਵਰ ਕਰ ਲੈਂਦੇ ਪੰਜਾਬ ਦਾ ਹਨਾ। ਪੰਜ ਸੌ ਪਿੰਡ ਵਿੱਚ ਤੁਹਾਡਾ ਸਾਗ ਪਹੁੰਚ ਜਾਂਦਾ।
ਪਹੁੰਚ ਜਾਂਦਾ ਸੌਖਾ ਜੀ।
ਜਲੰਧਰ ਜ਼ਿਲ੍ਹਾ ਸਾਰਾ ਹੀ ਸਾਂਭਿਆ ਤੁਸੀਂ।
ਸਾਰਾ ਹੀ ਸਾਰਾ ਹੀ ਸਾਰਾ ਹੀ ਕੈਂਟ ਏਰੀਆ, ਜਲੰਧਰ ਹੋ ਗਿਆ, ਦੀਪਨਗਰ ਹੈਗਾ, ਬਿਣਗਾ ਬੁਣਗਾ, ਸਾਰੇ ਇੱਥੇ ਤੱਕ ਦੀ ਸਾਗ ਜਾਂਦਾ ਸਾਡਾ ਪਰੀ ਨੂੰ।
ਹਾਂਜੀ, ਪੂਰੇ ਸਾਰੇ ਜਿੰਨੇ ਆਲੇ ਦੁਆਲੇ ਪਿੰਡ ਆ ਨਾ।
ਪਿੰਡ ਆ, ਪਿੰਡ ਹੋ ਗਿਆ, ਜਲੰਧਰ ਹੋ ਗਿਆ, ਸ਼ਹਿਰ ਹੋ ਗਿਆ, ਇੱਧਰ ਆ ਕੈਂਟ ਹੋ ਗਿਆ, ਕੈਂਟ ਏਰੀਏ 'ਚ ਇੱਥੇ।
ਇਹ ਭਾਜੀ ਗੁੱਛੀਆਂ ਤੋਲ ਕੇ ਬੰਨ੍ਹਦੇ ਹੁੰਦੇ ਕਿ ਅੰਦਾਜ਼ੇ ਨਾਲ?
ਇਹ ਭਾਜੀ ਤੋਲ ਕੇ ਤੋਲੇ ਹੁੰਦਾ ਜੀ ਅੰਦਾਜ਼ਾ ਸਾਡਾ, ਦੋ ਕਿਲੋ ਦੀ ਗੁੱਛੀ ਸਾਡੀ ਹੁੰਦੀ ਹੈ, ਸਾਡੀ ਪੂਰੀ ਦੋ ਕਿਲੋ ਦੀ ਗੁੱਛੀ ਨਿਕਲਣੀ ਹੈ।
ਪੂਰੀ ਨਿਕਲਦੀ ਤਲਾ ਲਵੇ ਭਾਵੇਂ।
ਮੈਂ ਹੱਥ ਹੀ ਇਦਾਂ ਟਿਕੇ ਆ,
ਹਾਥੀ ਇਦਾਂ ਟਕੇ ਦੋ ਹੀ ਵੱਜੂਗਾ ਵਿੱਚ,
ਨਾ ਇੰਚ ਉਧਰ ਨੂੰ ਤੇ ਨਾ ਉਧਰ ਨੂੰ,
ਜਾਣੀ ਇੰਨਾ ਤੱਕ ਪਿੱਛੇ ਹੋਇਆ, ਜਾਣੀ ਕਿ ਸਾਨੂੰ ਪਤਾ ਲੱਗ ਜਾਂਦਾ ਵੀ ਇੰਨਾ ਕੁ ਦੋ ਕਿਲੋ ਹੈਗਾ ਆ।
ਮਤਲਬ ਅੰਦਾਜ਼ਾ ਚੱਲ ਮਾੜਾ ਮੋਟਾ ਵੱਧ ਘੱਟ ਤੋਂ ਹੋਈ ਜਾਂਦਾ।
ਹਾਂਜੀ, ਵੱਧ ਘੱਟ ਚਲੋ ਹੋ ਜਾਂਦਾ, ਬਾਕੀ ਅੰਦਾਜ਼ਾ ਆ।
ਤੇ ਬੀਬੀਆਂ ਉਦੋਂ ਕਹਿੰਦੀਆਂ ਨੇ ਵੀ ਭਾਈ ਤੋਲ ਕੇ ਦੇ,
ਭਾਈ ਸਾਡੇ ਕੋਲ ਤੱਕੜੀ ਵੀ ਰੱਖੀ ਹੁੰਦੀ ਹੈ, ਤੋਲ ਦਈਦਾ ਜਿਹੜਾ ਕਵੀ ਤੋਲਦੀ
ਮੈਂ ਜਿਹੜੇ ਗਾਹਕ ਨੂੰ ਯਕੀਨ ਹੈ, ਰੋਜ਼ ਦੇ ਲੈਣ ਵਾਲੇ ਨੂੰ ਯਕੀਨ ਹੁੰਦਾ ਆ।
ਯਕੀਨ ਹੁੰਦਾ, ਜਿਹਨੂੰ ਨਹੀਂ ਤਾਂ ਤੋਲਦੀ ਹੈ, ਤੱਕੜੀ ਕੋਲ ਹੁੰਦੀ ਹੈ।
ਤੇ ਭਾਜੀ ਫਿਰ ਨਿਆਣੇ ਤੁਹਾਡੇ ਕੀ ਕਰਦੇ ਆ,
ਨਿਆਣੇ ਭਾਜੀ ਸਾਡੇ, ਮੇਰੇ ਮੁੰਡਾ ਆ ਪੜਦਾ ਆ ਆਪਣੇ ਅਕੈਡਮੀ 'ਚ, ਗਿਆਰ੍ਹਵੀਂ 'ਚ ਪੜਦਾ ਆ,
ਕਿਹੜੇ ਸਕੂਲ 'ਚ ਆ? ਦੇਖ ਲਓ ਜੀ, ਵੀਰ ਨੇ ਪੰਜਾਬ ਵਿੱਚ ਰਹਿ ਕੇ ਮਿਹਨਤ ਕਰਕੇ ਆਪਣੇ ਨਿਆਣੇ ਪੜ੍ਹਾ ਰਿਹਾ, ਗਿਆਰ੍ਹਵੀਂ 'ਚ ਨਿਆਣਾ ਹੋ ਗਿਆ, ਮਤਲਬ ਇੱਥੋਂ ਹੀ ਮਿਹਨਤ ਕੀਤੀ ਆ। ਮਤਲਬ ਜਿਹੜੇ ਬੰਦੇ ਮਿਹਨਤ ਕਰਨ ਵਾਲੇ ਆ ਉਹਨਾਂ ਲਈ ਪੰਜਾਬ ਵਿੱਚ ਬਹੁਤ ਕੁਛ ਆ।
ਫੁੱਟਬਾਲ ਦੀ ਅਕੈਡਮੀ 'ਚ ਆ, ਫੁੱਟਬਾਲ ਖੇਡਦਾ ਅਕੈਡਮੀ 'ਚ ਆ ਫੁੱਟਬਾਲ ਦੀ 'ਚ।
ਫੁੱਟਬਾਲ ਵੀ ਖੇਡਦਾ ਤੇ ਖੁਰਾਕ ਖਰੂਕ ਕਿੱਦਾਂ ਖਿਲਾਉਣਾ ਉਹਨਾਂ ਕਿ ਸਾਗ ਨਾਲ ਹੀ ਸਾਰ ਦਿੰਦਾ ਉਹਨੂੰ?
ਖੁਰਾਕ ਭਾਜੀ ਨਹੀਂ ਨਹੀਂ ਭਾਜੀ, ਖੁਰਾਕ ਫੁੱਲ, ਜੇ ਨਿਆਣੇ ਨੇ ਖੇਲਣਾ ਆ ਤਾਂ ਖੁਰਾਕ ਜ਼ਰੂਰੀ ਚਾਹੀਦੀ ਉਹਨੂੰ, ਖੁਰਾਕ ਨੇ ਖੇਲ ਹੋਣਾ, ਉਹਦਾ ਖੇਲ ਨਹੀਂ ਹੋਣਾ।
ਖੁਰਾਕ ਤਾਂ ਜ਼ਰੂਰੀ ਚਾਹੀਦੀ, ਮਤਲਬ ਆਪਣਾ ਮੂੰਹ ਘੁੱਟ ਕੇ ਰੱਖ ਕੇ ਤੇ ਉਹਨਾਂ ਦਾ ਐਨ ਰੇਜ ਪੂਰੀ ਕਰਦਾ ਹਨਾ,
ਜਾਣੀ ਆਪਾਂ ਖਾਈਏ ਨਾ ਖਾਈਏ, ਬੱਚਿਆਂ ਲਈ ਖਵਾਉਣਾ ਹੀ ਖਵਾਉਣਾ ਖਾਣਾ ਹੀ ਆ ਬੱਚਿਆਂ ਹੁਣ ਟੁੱਟ ਕੇ
ਲੈ ਕੇ ਜਾਣਾ ਹੀ ਜਾਣਾ ਆ। ਬਈ ਆ ਪੇ ਪੇ ਆ ਜਿਹੜੇ ਬੋਲ ਬੋਲੇ ਨਾ ਭਰਾ ਨੇ, ਇਹ ਹਰੇਕ ਪੇ ਦੇ ਇਹ ਅਲਫਾਜ਼ ਹੁੰਦੇ ਤਕਰੀਬਨ ਬਈ ਮੇਰੇ ਬੱਚੇ ਨੂੰ ਕੋਈ ਤਕਲੀਫ ਨਾ ਆਵੇ, ਮੈਂ ਦੁੱਖ ਝੱਲ ਲਵਾਂ ਤੇ ਝੱਲ ਲਵਾਂ। ਤੇ ਭਾਜੀ ਆਪ ਜਦੋਂ ਕਿਤੇ ਦਸ ਰੁਪਈਏ ਖਰਚਣੇ ਹੋਣ ਰਾਹ ਵਿੱਚ ਬੰਦਾ ਹੱਥ ਘੁੱਟ ਲੈਂਦਾ ਹੈ ਨਾ ਯਾਰ।
ਘੁੱਟ ਲੈਂਦਾ, ਕਹਿਣਾ ਨਹੀਂ ਉਦਾਂ ਤਾਂ ਸਾਰੀ ਦਿਹਾੜੀ ਘੁੰਮੀਦਾ, ਰੋਟੀ ਪਾਣੀ ਖਾ ਲਈਦਾ ਆ, ਪਰ ਰੋਟੀ ਵੇਲੇ ਕੰਮ ਕਰਦੇ ਭਾਜੀ।
ਨਹੀਂ ਉਹ ਤਾਂ ਚੱਲ ਰੋਟੀ ਤਾਂ ਖਾਣੀ ਖਾਣੀ, ਮਤਲਬ ਜਿੱਦਾਂ ਹੋਰ ਕਿਸੇ ਚੀਜ਼ ਨੂੰ ਕਰੇ ਬੰਦਾ ਮਨ ਮਾਰ ਲੈ, ਚੱਲ ਯਾਰ ਨਿਆਣਿਆਂ ਲਈ ਬਚਾ ਲੈਂਦੇ ਨੇ,
ਨਿਆਣਿਆਂ ਲਈ ਵੀ ਜੇ ਲੈਣਾ ਤਾਂ ਕਹਿਣਾ ਜਾਂ ਨਿਆਣਿਆਂ ਲਈ ਵੀ ਨਾਲ ਲੈ ਕੇ ਚੱਲੋ,
ਨਿਆਣਿਆਂ ਲਈ ਵੀ ਨਾਲ ਲੈ ਕੇ ਚੱਲੋ ਜੇ ਆਪ ਖਾਧਾ ਨਾ।
ਆਪ ਖਾਧਾ ਤਾਂ।
ਯਾਰ ਦੇਖ ਲਓ ਇਹ ਗੱਲਾਂ ਬਾਤਾਂ ਵੀ ਪੰਜਾਬ ਦੇ ਵਿੱਚ ਜਿਹੜੇ ਰਹਿ ਕੇ ਪੰਜਾਬੀ ਮਿਹਨਤ ਕਰ ਰਹੇ ਆ, ਆਪਣੇ ਨਿਆਣੇ ਵੀ ਪੜ੍ਹਾ ਰਹੇ ਆ,
ਬਾਕੀ ਸਭ ਤੋਂ ਵੱਡੀ ਗੱਲ ਹੈ ਮਿਹਨਤ ਨੂੰ ਫਲ ਆ ਭਾਜੀ, ਮਿਹਨਤ ਨੂੰ ਰੱਬ ਫਲ ਲਾਉਂਦਾ ਆ।
ਮਿਹਨਤ ਨੂੰ ਫਲ ਹਾਂ। ਦਸਾਂ ਨੌਹਾਂ ਦੀ ਕਿਰਤ ਆ ਜੀ ਇਹ, ਹੱਥੀਂ ਮਿਹਨਤ ਕਰਨੀ। ਤੁਸੀਂ ਕਿਹੜਾ ਕੋਈ ਦੋ ਨੰਬਰ ਦਾ ਕੰਮ ਕਰਦੇ ਆ?
ਤੇ ਆਪਾਂ ਕਿਹੜਾ ਕੋਈ ਚੋਰੀਆਂ ਆ, ਮਿਹਨਤ ਆ, ਆਪਣੀ ਰੋਟੀ ਕਮਾ ਕੇ ਖਾਂਦੇ ਆ।
ਤੇ ਨਾਲੇ ਨੀਂਦ ਵਧੀਆ, ਰਾਤ ਨੂੰ ਨੀਂਦ ਵਧੀਆ ਆਉਂਦੀ ਆ।
ਨਹੀਂ ਬਹੁਤ ਥੱਕੇ ਹੁੰਦੇ, ਨੀਂਦ ਤਾਂ ਆਉਣੀ ਆਉਣੀ ਹੈ,
ਇਹ ਵੀ ਗੱਲ ਸਹੀ ਆ।
ਸਾਰੀ ਦਿਹਾੜੀ ਮੈਂ ਕਹਿੰਦਾ ਨੀਂਦ ਤਾਂ ਆਉਣੀ ਆਉਣੀ ਹੈ।
ਕਈ ਵੇਲੇ ਪਤਾ ਕਿੱਦਾਂ ਹੁੰਦਾ, ਬੰਦੇ ਜਿੱਦਾਂ ਮਤਲਬ ਫੱਕੇ ਗੋਲੀਆਂ ਦੇ ਖਾ ਕੇ ਤੇ ਫੇਰ ਨੀਂਦ ਆਉਂਦੀ, ਉਹ ਵੀ ਤਿੰਨ ਚਾਰ ਘੰਟੇ ਆਉਂਦੀ ਕਈਆਂ ਨੂੰ।
ਨਹੀਂ ਨਹੀਂ ਅਸੀਂ ਭਾਜੀ ਅਸੀਂ ਨਹੀਂ ਭਾਜੀ ਗੋਲੀਆਂ ਗਾਲੀਆਂ ਵਾਲੇ ਅਸੀਂ।
ਨਹੀਂ ਨਹੀਂ ਉਹ ਭਾਜੀ ਜਿਹੜੇ ਮਤਲਬ ਜਦੋਂ ਮਿਹਨਤ ਨਹੀਂ ਕਰਦੇ ਹੱਥੀਂ, ਜਿਹੜੇ ਪੱਕੇ
ਹਾਂਜੀ ਹਾਂ, ਉਹ ਵੀ ਉਹ ਵੀ ਨਸ਼ੇ ਉਹ ਕਰਦੇ ਆ ਭਾਜੀ ਉਹਨਾਂ ਨੇ।
ਨਹੀਂ, ਨਸ਼ੇ ਵਾਲਿਆਂ ਦੀ ਨਹੀਂ ਮੈਂ ਗੱਲ ਕਰਦਾ, ਕਈ ਬੰਦਿਆਂ ਨੂੰ ਉਦਾਂ ਵੀ ਬਿਮਾਰੀਆਂ ਇੰਨੀਆਂ, ਪੈਸਾ ਕੋਲ ਹੈਗਾ ਆ ਪਰ ਉਹਨਾਂ ਤੋਂ ਤੰਦਰੁਸਤੀ ਹੈ ਨਹੀਂਗੀ, ਉਹਨਾਂ ਦੀ ਗੱਲ ਕਰਦਾ ਮੈਂ।
ਹਾਂਜੀ ਹਾਂ, ਤੰਦਰੁਸਤ ਕੰਮ ਹੈ ਨਹੀਂ ਉਹਨਾਂ ਲਈ,
ਉਹਨਾਂ ਉਹ ਕੰਮ ਹੱਥੀਂ ਨਹੀਂ, ਸਰੀਰ ਨਹੀਂ ਤੋੜਦੇ ਹਨਾ।
ਤੇ ਸਰੀਰ ਨਹੀਂ ਤੋੜਦੇ।
ਕੰਮ ਮਿਹਨਤ, ਇਹ ਜਿਹੜਾ ਕੰਮ ਹੈ ਸਾਰਾ ਜ਼ੋਰ ਵਾਲਾ ਹੈ, ਜਾਨ ਵਾਲਾ ਕੰਮ ਆ। ਸਾਗ ਦਾ ਸਾਗ ਦਾ ਕੰਮ ਕਰਨਾ ਬੜਾ ਔਖਾ ਆ।
ਉਹ ਰੇੜੀ ਦੇਖੋ ਰੇੜੀ ਕਿੱਥੇ ਜਲੰਧਰ ਲਿਜਾਣੀ ਆ ਪਰਲੇ ਪਾਸੇ,
ਉਹ ਦੇ ਲੋ ਜਲੰਧਰ ਰੇੜੀ ਲਿਜਾਂਦਾ ਬੰਦਾ,
ਉਹ ਰੇੜੀ ਆ ਬਈ ਪੈਰਾਂ ਨਾਲ ਚਲਾ ਕੇ ਹਨਾ,
ਪੈਰਾਂ ਨਾਲ ਬੰਦਾ ਲਿਜਾ ਕੇ ਜਾਂਦਾ। ਮੇਰੇ ਕੋਲ ਚੱਲ ਮੋਟਰਸਾਈਕਲ ਆ,
ਤੇ ਤੋਂ ਮੋਟਰਸਾਈਕਲ ਆ ਨਾ, ਮਤਲਬ ਜਦੋਂ ਉਹ ਭਰਾ ਪੈਰਾਂ ਨਾਲ ਫੇਰ ਵੀ ਉਹਨੂੰ ਘੰਟਾ ਇੱਕ ਜਾਣ ਨੂੰ ਵੀ ਲੱਗਦਾ ਹੋਣਾ।
ਘੰਟਾ ਬਾਈ ਦੋ ਲੱਗ ਜਾਂਦੇ ਆ, ਡੇਢ ਘੰਟਾ ਤਾਂ ਪੱਕਾ ਹੀ ਆ ਸ਼ਹਿਰੋਂ ਇੱਥੋਂ ਰੇੜੀ ਤੇ, ਉਹ ਵੀ
ਹਾਂ, ਰੇੜੀ ਤੇ ਵੇ
ਜਿੱਥੇ ਲਾਡੋ ਵਾਲੀ ਰੋਡ ਦੇ ਲੋ
ਭਾਰ ਲੈ ਕੇ।
ਤੇਰਾਂ ਕਿਲੋਮੀਟਰ ਆ।
ਹਾਂ, ਉਹ ਵੀ ਭਾਰ ਲੈ ਕੇ ਜਾਣਾ,
ਬੀਐਸਐਫ ਚੌਂਕ, ਲਾਡੋ ਵਾਲੀ ਰੋਡ, ਉੱਥੋਂ ਰੇੜੀ ਜਾਣੀ ਤੇ ਇੱਥੇ ਆਉਣੀ ਆ, ਦੇਖ ਲਓ।
ਹਾਂ, ਬੀ ਐਸ ਐਫ ਚੌਂਕ ਤੱਕ ਰੇੜੀ ਤੇ ਜਾਣਾ ਨਾ,
ਉੱਥੋਂ ਤੱਕ ਮੇਰਾ ਮਹੱਲਾ ਖਾਸ ਆ, ਮੇਰੇ ਮਹੱਲੇ ਜਿੱਦਾਂ ਮੇਰੇ ਗਾਹਕ ਉੱਥੇ ਆ ਪੱਕੇ।
ਉਹ ਵੀ ਭਾਰ ਲੈ ਕੇ।
ਮਤਲਬ ਜਿੱਦਾਂ ਪੱਕੇ ਲੱਗੇ ਆ ਗਾਹਕ।
ਹਾਂ, ਪ੍ਰੀਤ ਨਗਰ ਨਾਲ ਹੀ ਕੀਮਤੀ ਨਗਰ, ਉਹ ਸਾਰੇ ਮਹੱਲੇ ਲਾਡੋ ਵਾਲੀ ਰੋਡ 'ਚ ਹੀ ਪੈਂਦੇ।
ਨਹੀਂ ਭਾਜੀ, ਪੈਸੇ ਦੇਣ ਲੱਗੇ ਬੀਬੀਆਂ ਜ਼ਿਆਦਾ ਮਤਲਬ ਪਿੰਡਾਂ ਵਾਲੀਆਂ ਨਖਰੇ ਕਰਦੀਆਂ ਕਿ ਸ਼ਹਿਰਾਂ ਵਾਲੀਆਂ ਕਰਦੀਆਂ? ਸੱਚ ਦੱਸਣਾ।
ਸ਼ਹਿਰਾਂ ਵਾਲੀਆਂ ਵੀ ਭਾਜੀ ਕਰਦੀਆਂ ਨਖਰੇ, ਜਿੰਨਾ ਕੋਲ ਜ਼ਿਆਦਾ ਪੈਸਾ ਉਹ ਜ਼ਿਆਦਾ ਕਰਦੇ ਆ,
ਅੱਛਾ, ਜਿੰਨਾ ਕੋਲ ਜ਼ਿਆਦਾ ਪੈਸਾ ਉਹ ਨਖਰਾ।
ਜ਼ਿਆਦਾ ਕੋਠੀਆਂ ਵਾਲੇ ਕਰਦੇ ਆ।
ਅੱਛਾ ਠੀਕ ਆ, ਨਹੀਂ ਠੀਕ ਆ, ਚੱਲ ਕਈ ਬੰਦੇ ਹੁੰਦੇ ਸੌ ਚੋਂ ਇੱਕ ਦੋ ਹੁੰਦੇ
ਮੇਰੇ ਵੱਲ
ਨਹੀਂ ਬਾਕੀ ਹੁੰਦੇ ਕਈ ਗਾਹਕ ਇਦਾਂ ਦੇ ਵੀ ਲੋਕੀ ਹੈਗੇ ਆ।
ਆ। ਨਹੀਂ ਸੱਚ ਤਾਂ ਸੱਚ ਆ, ਸੌ ਚ।
ਤੂੰ ਜਲੰਧਰ ਵਾਲੇ ਗੱਲ ਕਰ ਮੈਨੂੰ, ਜਿਹੜੇ ਮੇਰੇ ਗਾਹਕ ਆ ਵੀ ਬਿਲਕੁਲ ਨਖਰੇ ਨਹੀਂ ਕਰਦੇ, ਆਪਾਂ ਚੀਜ਼ ਹੀ ਏਦਾਂ ਦੀ ਟੌਪ ਦੀ ਦੇਣੀ ਆ।
ਹਾਂ ਜੇ ਤੂੰ ਦੱਸ ਦੇ ਭਾ। ਹਾਂ ਆ ਦੇ ਭਾ ਇੱਕ ਪਤਾ ਕਾਹਦੇ ਗਿਆ ਇਹਨੇ, ਇਹ ਕਹਿੰਦਾ ਹੁਣ ਮੇਰਾ ਕੋਈ ਗਾਹਕ ਨਾ ਖਰਾਬ ਹੋ ਜਾਵੇ ਵੀਡੀਓ ਦੇਖ ਕੇ। ਬਹੁਤ ਸ਼ੈਤਾਨ ਆ ਬਈ, ਬਹੁਤ ਸ਼ੈਤਾਨ ਆ।
ਮੇਰੇ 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 ਵੱਲ ਬਿਲਕੁਲ ਨਹੀਂ ਨਖਰੇ ਕਰਦੇ।
ਇਹ ਗਾਹਕ ਨਹੀਂ ਖਰਾਬ ਕਰਨਾ ਚਾਹੁੰਦਾ ਬੰਦਾ। ਦੇਖ ਲਓ ਬਈ, ਬੰਦਾ ਦੇਖ ਲਓ।
ਆ ਆ ਸਾਗ ਜਰਾ ਏਦਾਂ ਦਾ ਦਵਾਂਗੇ ਤਾਂ ਗਾਹਕ ਕੀ ਨਖਰੇ ਕਰੂ ਸਾਡੇ ਨਾਲ, ਦੱਸ।
ਆਏ ਤਾਂ ਹੈ।
ਆ ਚੀਜ਼ ਦਵਾਂਗੇ ਬਿਲਕੁਲ ਤਾਜੀ,
ਹਾਂ ਸਹੀ,
ਹਾਂ, ਕਈ ਚੀਜ਼ ਹੈਗੀ ਸ਼ੁਗਲੇ ਵੁਗਲੇ ਵਾਲੀ ਹੈ ਸ਼ੁਗਲੇ।
ਫੇਰ ਗਾਹਕ ਕੀ ਨਖਰੇ ਕਰੂਗਾ?
ਹਾਂ ਆ ਦੇਖ।
ਚਲੋ ਬਾਕੀ ਇਹ ਮਿਹਨਤ ਆ ਆਪਣੀ, ਇਹ ਆਪਣੀ ਸੋਚੀ ਦੀ ਗੱਲ ਆ ਭਾਜੀ, ਮਿਹਨਤ ਦੀ ਗੱਲ ਆ ਨਾ, ਸੋਚਣੀ
ਹਾਂ
ਭਾਜੀ ਮੇਰੇ ਗਾਹਕ ਏਦਾਂ ਦੇ, ਮੈਂ ਮੈਂ ਤਾਈਓ ਹੁਣ ਦੱਸ ਰਿਹਾ, ਮੈਂ ਆ ਪੁੱਛੀ ਫੜਾਤੀ ਆ ਨਾ, ਜਿੰਨੀ ਮੇਰੀ ਮਿਹਨਤ, ਮੈਂ ਉਹਨਾਂ ਨੂੰ, ਉਹਨਾਂ ਨੇ ਇਹ ਨਹੀਂ ਕਹਿਣਾ ਵੀ ਇੰਨੇ ਘੱਟ ਲੈ ਲਾ ਜਾਂ ਘੱਟ ਲੈ ਲਾ, ਰੱਖਦੇ ਭਾਜੀ ਉੱਥੇ ਗੁੱਛੀਆਂ।
ਦੀ ਗੱਲ ਆ। ਨਹੀਂ ਜਦੋਂ ਵਿੱਚ ਗਾਹਕ ਹੈਗੇ
ਨਹੀਂ ਭਾਜੀ, ਨਾ ਕਦੇ ਚੰਗਿਆਈ ਦਾ ਨਾਸ ਹੁੰਦਾ ਹੁੰਦਾ, ਨਾ ਕਦੇ ਬੁਰਾਈ ਦਾ ਹੁੰਦਾ ਹੁੰਦਾ, ਹਰੇਕ ਤਰ੍ਹਾਂ ਦੇ ਲੋਕ ਹੁੰਦੇ ਹੀ ਆ
ਟੋਟਲੀ ਮੇਰੇ ਇਦਾਂ ਦੇ। ਹਾਂ
ਇਹ ਇੱਕ ਤਰ੍ਹਾਂ ਦੇ ਲੋਕ ਆ ਦੁਨੀਆ ਜਿਹੜੇ ਤਰ੍ਹਾਂ ਤਰ੍ਹਾਂ ਦੀ ਆ ਭਾਜੀ, ਇੱਕ ਤਰ੍ਹਾਂ ਦੀ ਨਹੀਂ, ਤਰ੍ਹਾਂ।
ਦੁਨੀਆ।
ਬਾਕੀ ਇਦਾਂ ਦੇ ਲੋਕ ਵੀ ਗਾਹਕ ਹੈਗੇ, ਕਈ ਰੇਟ ਪੁੱਛਦੇ ਭਾਵੇਂ ਨੂੰ ਤੀਹ ਲਾ ਦੇ ਦੇ ਦਿੰਦੇ ਆ ਉਹ। ਕਈ ਇਦਾਂ ਦੇ ਉਹ ਕਹਿੰਦੇ ਵੀਹਾਂ ਤੋਂ ਵੀ ਕਹਿ ਦਿੰਦੇ ਪੰਦਰਾਂ ਲਾਉਣਾ ਭਾਜੀ, ਦਸ ਰੁਪਏ ਲਾਉਣਾ ਭਾਜੀ।
ਅੱਛਾ,
ਸਾਡੀ ਮਿਹਨਤ ਤਾਂ ਫਿਰ ਪੱਲੇ ਵੀ ਸਾਡੇ ਪੈਂਦੀ।
ਤੇ ਭਾਜੀ ਕਈ ਬੰਦੇ ਤਾਂ ਪੈਸੇ ਮਾਰ ਵੀ ਜਾਂਦੇ ਆ,
ਭਾਜੀ ਕਈ
ਪੈਸੇ ਕਈ ਬੰਦੇ ਜੀ ਉੱਦਾਂ ਦੇ ਬੰਦੇ ਜਿਹੜੇ ਕਈ ਮਾਰ ਲੈਂਦੇ, ਜਿਹੜੇ ਕਈ ਚੰਗੇ ਬੰਦੇ ਜਿਹੜੇ ਨਹੀਂ ਮਾਰਦੇ ਭਾਜੀ।
ਮਤਲਬ ਜਦੋਂ ਕਈ ਵੇਲੇ ਕਿਸੇ ਤੋਂ ਟੁੱਟੇ ਨਾ ਹੋਣ, ਅਗਲਾ ਕਹਿੰਦਾ ਭਾਈ ਕੱਲ੍ਹ ਨੂੰ ਲੈ ਲਈ, ਤੂੰ ਰੋਜ਼ ਆਉਣਾ, ਪਰ ਫੇਰ ਤਾਂ ਜਦੋਂ ਕਈ ਮਾਰ ਵੀ ਜਾਂਦੇ।
ਹਾਂ ਦੇ ਮਿਲ ਜਾਂਦੇ ਭਾਜੀ, ਮਿਲ ਜਾਂਦੇ, ਦੇ ਦਿੰਦੇ ਆ। ਸਾਨੂੰ ਐਵੇਂ ਕਹੀਏ ਬਹੁਤ ਘੱਟ ਪੈਸੇ ਮਾਰਦੇ, ਆਪਾਂ ਉੱਦਾਂ ਬੰਦੇ ਨੂੰ ਦਈਦਾ ਨਹੀਂ ਦਈਦਾ ਉਹਨੂੰ, ਤਾਂ ਸਾਨੂੰ ਮਿਲ ਜਾਣੇ ਪੈਸੇ,
ਮੈਂ ਤੁਹਾਨੂੰ ਵੀ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ, ਪਤਾ ਗਾਹਕ ਦਾ ਕਿਹੜਾ ਕਿੱਦਾਂ ਦਾ, ਕਿਹੜਾ ਕਿੱਦਾਂ ਦਾ ਨਹੀਂ ਹੈ ਨਾ।
ਪਤਾ ਹੈ। ਬਾਕੀ ਪੈਸੇ ਕਦੀ ਕਿਸੇ ਕਿਨੇ ਮਾਰੇ ਨਹੀਂ,
ਭਾਜੀ ਦੋ ਸਾਲ ਹੋ ਗਿਆ ਮੇਰਾ ਐਕਸੀਡੈਂਟ ਹੋ ਗਿਆ ਸੀ ਉੱਥੇ ਜਮਸ਼ੇਰ 'ਚ ਐਕਸੀਡੈਂਟ ਹੋ ਗਿਆ ਸੀ।
ਹਾਂਜੀ, ਐਕਸੀਡੈਂਟ ਹੋ ਗਿਆ ਸੀ।
ਗਾਹਕਾਂ ਦੇ ਫੋਨ ਮੈਨੂੰ ਆਉਂਦੇ ਸੀ, ਪਰ ਉਹਨੇ ਮੇਰੀ ਗਾਹਕਾਂ ਨੂੰ ਮਦਦ ਵੀ ਕੀਤੀ, ਪੈਸੇ ਵੀ ਪਾਏ।
ਵਾਹ ਓਏ,
ਕਈ ਇਦਾਂ ਦੇ ਵਿੱਚ ਗਾਹਕ ਵੀ ਆ
ਇਦਾਂ ਦੇ ਵੀ ਹੈਗੇ।
ਆ
ਜਿਹੜੇ ਸਾਗ ਤੇ ਮੇਰੇ ਤੇ ਬੈਠੇ ਸੀ ਵੀ ਉਹ
ਆ
ਇਹ ਸਾਗ ਹੀ
ਆਊਗਾ ਤਾਂ ਲੈਣਾ।
ਦੇਖ ਲਓ ਵੀ, ਆ ਕਹਿੰਦਾ ਵੀ ਵੀਰ ਕਹਿੰਦਾ ਗਾਹਕਾਂ ਨੇ ਮੇਰੀ ਮਦਦ ਵੀ ਕੀਤੀ ਆ ਵੀ ਇਦਾਂ ਦੇ ਬੰਦੇ ਬਈ ਉਹਨਾਂ ਨੂੰ ਵਾਕਈ ਦਿਲੋਂ ਰਿਸਪੈਕਟ ਕਰਦੇ ਆ ਅਸੀਂ, ਜਿਹੜੇ ਮਤਲਬ ਜਿਹਦਾ ਪਿਆਰ ਪੈ ਜਾਂਦਾ, ਅਟੈਚਮੈਂਟ ਹੋ ਜਾਂਦੀ ਸੀ ਨਾ।
ਪਿਆਰ ਪਿਆਰ ਪਿਆਰ, ਆਪਾਂ ਕਦੀ ਹਲਕੀ ਚੀਜ਼ ਨਹੀਂ ਉਹਨਾਂ ਨੂੰ ਦਿੱਤੀ। ਅਗਰ ਸਾਗ ਮਾੜਾ ਤਾਂ ਆਪਾਂ ਉਹ ਮਹੱਲੇ 'ਚ ਨਹੀਂ ਦੇਣਾ, ਮੰਡੀ ਸੌ ਤੇ ਆਉਣਾ।
ਚੀਜ਼ ਸਾਡੀ ਇੱਕ ਨੰਬਰ ਹੋਣੀ ਆ ਭਾਜੀ, ਚੀਜ਼ ਇੱਕ ਨੰਬਰ ਤੇ।
ਅੱਛਾ, ਜੇ ਤੁਹਾਨੂੰ ਲੱਗਾ ਵੀ ਗੰਦਲ ਮਾੜੇ।
ਜੇ ਸਾਨੂੰ ਖਾਦ ਵਧੀਆ ਮਾੜਾ ਲੱਗਾ, ਨਹੀਂ ਚੰਗਾ ਬਣਿਆ, ਆਪ ਪਹਿਲਾਂ ਖੁਦ ਹੀ ਚੈੱਕ ਕਰਨਾ ਘਰੇ ਬਣਾ ਕੇ।
ਅੱਛਾ,
ਵਧੀਆ ਬਣਾ ਤਾਂ ਉਹ ਚੀਜ਼ ਭੁਗਤਾ ਦੇਣੀ ਮਹੱਲਿਆਂ 'ਚ।
ਤੁਹਾਡੇ ਘਰ ਤਾਂ ਭਾਜੀ ਚੌਵੀ ਘੰਟੇ ਸਾਗ ਮਿਲ ਜਾਂਦਾ ਹੁਣ।
ਨਹੀਂ ਬਣਦਾ ਤਾਂ ਠੀਕ, ਇੰਨਾ ਕਿੱਥੋਂ ਟਾਈਮ, ਤੁਹਾਡੇ ਸਾਹਮਣੇ ਕਿੰਨੇ ਵਜੇ ਜਾਂਦੇ ਇੱਥੋਂ? ਜਦੋਂ ਬੁੜੀਆਂ ਵੀ ਨਾਲ ਹੁੰਦੀਆਂ, ਕਈ ਮੌਕੇ ਬੁੜੀਆਂ ਵੀ ਉਸੇ ਟਾਈਮ ਹੀ ਨਾਲ ਸਾਡੇ ਨਾਲ ਜਾਣਾ।
ਹਾਂ, ਬਣਾਉਣ ਨੂੰ ਵੀ ਟਾਈਮ।
ਸਾਗ ਹੁੰਦੀ ਆ।
ਪਰ ਭਾਜੀ ਜੇ ਤਾਂ ਜੇ ਸਾਗ ਨੂੰ ਤੁਸੀਂ ਇਦਾਂ ਘਰੋਂ ਬਣਾ ਕੇ ਲਿਆ ਕੇ ਵੇਚੋ ਤਾਂ ਉਹ ਅਹ, ਹੋਰ ਫਾਇਦਾ ਨਹੀਂ ਹੋ ਸਕਦਾ?
ਨਹੀਂ, ਬਣਾ ਲਈਦਾ
ਕਿ ਇੰਨਾ ਟਾਈਮ ਹੀ ਨਹੀਂ ਹੁੰਦਾ ਯਾਰ, ਆਹੀ ਕੰਮ।
ਇਹ ਭਾਜੀ ਇਦਾਂ ਤਰ ਤਰਸੀ ਦਾ ਨਹੀਂ, ਜਦੋਂ ਦਿਲ ਕਰੇ ਬਣਾ ਲਈਦਾ ਹੈ।
ਨਹੀਂ ਨਹੀਂ, ਜਿੱਦਾਂ ਤੁਸੀਂ ਬਣਾ ਕੇ ਵੇਚੋ ਜੇ, ਮਤਲਬ ਬਣਾ ਕੇ ਵੇਚ ਸਕਦੇ ਤੁਸੀਂ ਕਿ ਨਹੀਂ?
ਹਾਂਜੀ ਹਾਂਜੀ।
ਐਡਾ ਵੱਡਾ ਝੰਜੜ ਨਹੀਂ ਪਾਉਣਾ।
ਬਣਾ ਕੇ ਭਾਜੀ ਯਾਰ ਔਖਾ ਆ ਇੰਨਾ, ਤੁਹਾਨੂੰ ਪਤਾ ਇੰਨਾ ਸਾਗ ਕੱਚ ਰਹਿੰਦਾ ਕਿ ਬੰਦਾ ਕਿੱਦਾਂ ਬਣਾਊਗਾ, ਜਿਹੜਾ ਵੀ ਔਖਾ ਆ।
ਅ, ਟੁ-
ਬਾਕੀ ਵਿਕਦਾ, ਐਸੀ ਗੱਲ ਨਹੀਂ, ਕਈ ਵੇਚਦੇ ਆ ਇੱਧਰ ਅੰਮ੍ਰਿਤਸਰ ਏਰੀਏ ਚ ਹੋ ਗਿਆ, ਬਣਾ ਕੇ ਵਿਕਦਾ ਸਾਗ।
ਮੈਂ ਟੁੱਟ ਜਵੇ ਇੰਨੇ ਟਾਈਮ 'ਚ ਇਹੀ ਬਹੁਤ ਆ, ਟੁੱਟ ਜਵੇ ਤਾਂ ਵਿਕ ਜਵੇ ਨਾ।
ਇੰਨਾ ਹੀ ਬਹੁਤ ਆ, ਟੁੱਟ ਜਵੇ ਦਾ ਭਾਜੀ।
ਅਸੀਂ ਤਾਂ ਤੋੜਦੇ ਹੀ ਹੰਬ ਜਾਂਦੇ ਆ ਤਾਂ ਬਣਾ ਇਹਨੂੰ।
ਹਾਂ, ਕਹਿੰਦਾ
ਜੇ ਬਣਾਵਾਂਗੇ ਸਾਨੂੰ ਮੂਹਰੇ ਬਣਿਆ ਰੇਟ ਨਹੀਂ ਮਿਲ, ਜੇ ਬਣਾਵਾਂਗੇ ਵੀ ਤੇ ਵੇਚਾਂਗੇ, ਇਹ ਕੰਮ ਕਰਾਂਗੇ, ਪੰਜ ਸੌ ਰੁਪਏ ਕਿਲੋ ਪੁੱਗੂਗਾ ਸਾਨੂੰ।
ਹਾਂ ਆ ਬਈ, ਅਹ, ਜੇ ਕਿਸੇ ਨੇ ਨਾ ਬਣਾ ਕੇ ਸਾਗ ਵੇਚਣਾ ਚਾਹੁੰਦਾ ਹੋਇਆ, ਭਰਾ ਹੋਣੀ ਉਹਨੂੰ ਸਿੱਧਾ ਸਾਗ ਦੇ ਦਿਆ ਕਰਨਗੇ ਭਾਈ, ਉਹ ਬਣਾ ਕੇ ਵੇਚ ਸਕਦਾ ਆ ਤੇ ਉਹ ਭਾ ਉਹਨਾਂ ਤੋਂ ਖਰੀਦ ਵੀ ਸਕਦਾ ਨਾ, ਖਰੀਦ ਕੇ ਆਪ ਬਣਾ ਕੇ ਗਾਂਹ ਵੇਚਣਾ ਹੋਵੇ ਕਿਸੇ ਨੇ ਤਾਂ ਭਰਾ ਉਹਨਾਂ ਨਾਲ ਸੰਪਰਕ ਕਰ ਲਿਓ।
ਮਿਹਨਤ ਕਿੰਨੀ ਹੋਣੀ ਹੈ।
ਭਾਈ ਆਪਣਾ ਨੰਬਰ ਵਿੱਚ ਬੋਲ ਦੇ।
ਸਾਰੇ ਬੋਲੀ
ਆਪਣਾ ਬੋਲ ਦੇ।
ਮੈਂ ਬੋਲਦਾ ਨੰਬਰ
ਤੂੰ ਬੋਲ ਚੇਤੇ, ਕੋਈ ਨਹੀਂ, ਨੰਬਰ ਬੋਲ।
ਹਾਂ ਬੋਲ ਦੇ ਭਾਈ।
ਚੁਰਾਸੀ ਦੋ ਸੌ ਸੱਤਰ ਤਿਰਾਸੀ ਛੇ ਸੌ ਬਵੰਜਾ ਛੇ ਸੌ ਬਵੰਜਾ।
ਚੁਰਾਸੀ ਦੋ ਸੌ ਸੱਤਰ ਤਿਰਾਸੀ। ਹਾਂਜੀ ਵੀ ਆ ਜਲੰਧਰ ਜ਼ਿਲ੍ਹੇ ਵਿੱਚ ਜੇ ਕਿਸੇ ਨੂੰ ਸਾਗ ਚਾਹੀਦਾ ਹੋਵੇ ਚਾਲੀ ਪੰਜਾਹ ਕਿਲੋ ਜਿੰਨਾ ਵੀ, ਕੁਆਂਟਲ ਤੱਕ ਵੀ,
ਦੋ ਕੁਆਂਟਲ ਤੱਕ।
ਹਾਂ ਤੇਰੇ ਸਦਕੇ ਮਾਰੀ ਬੜਕ ਆਹ ਹੁੰਦੀ ਗੱਲਬਾਤ। ਦੋ ਕੁਆਂਟਲ ਤੱਕ ਵੀ ਸਾਗ ਜਿਹੜਾ ਆ ਉਪਲਬਧ ਕਰਾ ਦੇਣਗੇ ਭਾਈ।
ਵੀ ਆ ਗਈ।
ਜੇ ਕਿਸੇ ਦੇ ਘਰ ਵਿਆਹ ਆ, ਅਗਲਾ ਚਾਹੁੰਦਾ ਵੀ ਤਾਜ਼ਾ ਸਾਗ ਅਸੀਂ ਬਣਾਉਣਾ, ਜਿਹੜੇ ਪ੍ਰਾਹੁਣਿਆਂ ਨੇ ਆਉਣਾ ਅਸੀਂ ਉਹਨਾਂ ਨੂੰ ਆਹ ਸਾਗ ਜਿਹੜਾ ਤਾਜ਼ਾ ਖਿਲਾਉਣਾ, ਉਹਨਾਂ ਲਈ ਆਫਰ ਆ ਭਾਈ ਵੀ ਦੋ ਕੁਆਂਟਲ ਸਾਗ ਵੀ ਵੀਰ ਹੁਣਾਂ ਕੋ ਆ ਖੱਤੇ ਖੜੇ ਆ ਇੱਥੇ, ਮਿਹਨਤ ਕਰਕੇ ਤੇ ਵੀਰ ਹੁਣਾਂ ਨੇ ਤੋੜ ਕੇ ਤੁਹਾਨੂੰ ਤੇ ਉਹ ਸਾਗ ਤੁਹਾਡੇ ਤੱਕ ਪਹੁੰਚਾ ਦੇਣਾ ਆ। ਤੇ ਆਹ ਦੇਖ ਲਓ ਜੀ ਗੱਲਬਾਤ, ਇਹ ਇੱਥੋਂ ਜਾਂਦਾ ਆ ਸਾਗ ਤੇ ਉਹ ਮੋਟਰ ਆ ਜਿੱਥੋਂ ਪਾਣੀ ਲੱਗਦਾ ਆ, ਮਤਲਬ ਸਾਫ਼ ਪਾਣੀ ਦਾ ਸਾਫ਼ ਸਾਗ ਤੇ ਸਾਫ਼ ਸੁਥਰੇ ਬੰਦੇ ਮਿਹਨਤ ਕਰਨ ਵਾਲੇ ਲੈ ਕੇ ਤੁਹਾਡੇ ਤੱਕ ਆਉਂਦੇ ਆ, ਇਹ ਸਾਗ ਤੁਹਾਡੇ ਤੱਕ ਪਹੁੰਚਦਾ ਆ। ਸੋ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਯਾਰ ਜ਼ਰੂਰ ਕਰ ਦਿਓ ਜਿਹਨੇ ਪੂਰੀ ਵੀਡੀਓ ਦੇਖ ਲਈ ਆ। ਚਲੋ ਦਿਓ ਆਗਿਆ ਜੀ, ਮੈਂ ਤੁਹਾਡਾ ਆਪਣਾ Monty Mann, ਧੰਨਵਾਦ।
ਧੰਨਵਾਦ।